ਅੱਜ ਜੀ ਪੰਜ ਤਰੀਕ, ਦਿਨ ਸ਼ਨੀਵਾਰ, ਤੇ ਟਾਈਮ ਆ ਜਿਹੜਾ ਗਿਆਰਾਂ ਵਜੇ ਦਾ ਹੋ ਗਿਆ ਬਾਈ। ਦਿਨ ਪੂਰਾ ਵੱਡਾ ਚੜ ਗਿਆ, ਗਿਆਰਾਂ ਵੱਜ ਗਏ। ਤੇ ਜਗ੍ਹਾ ਹੈਗੀ ਹੈਗੀ ਜੀ ਨਵਾਬਗੰਜ, ਨਵਾਬਗੰਜ ਸ਼ਹਿਰ ਹੈ। ਗੱਡੀਆਂ ਆਪਣੀਆਂ ਬਾਈ ਰਾਤ ਦੀਆਂ ਉਹ ਇੱਕੋ ਲਾਈਨ ਚਲਾਈਆਂ ਖੜੀਆਂ ਚਾਰੇ, ਤੇ ਆਪਾਂ ਆਹ ਉਸੇ ਬਾਈ ਦੇ ਘਰੇ ਆਗੇ ਜਿੱਥੇ ਆਪਾਂ ਰਾਤ ਕੱਟੀ। ਬਾਈ ਦਾ ਨਾਂ ਸੀਗਾ ਸੌਰਵ, ਬਾਈ ਦੇ ਘਰੇ ਜਿੱਥੇ ਰਾਤ ਆਪਾਂ ਨੂੰ ਨਿਸ਼ੂ ਲੈ ਕੇ ਆਇਆ ਸੀਗਾ। ਅੱਜ ਬਾਈ ਪੰਜ ਜੁਲਾਈ ਤੇ ਧੰਨ ਧੰਨ ਬਾਬਾ ਹਰਗੋਬਿੰਦ ਸਾਹਿਬ ਜੀ ਦੀ ਜੀ ਮੀਰੀ ਪੀਰੀ ਦਿਵਸ ਹੈਗਾ। ਤੇ ਇਸ ਦਿਨ ਬਾਬਾ ਜੀ ਨੇ ਨਾ ਭਗਤੀ ਤੇ ਸ਼ਕਤੀ ਦਾ ਸੁਮੇਲ ਕਰਦਿਆਂ ਦੋ ਕਿਰਪਾਨਾਂ ਧਾਰਨ ਕੀਤੀਆਂ ਸੀ, ਤੇ ਸੋਲਾਂ ਸੌ ਛੇ ਈਸਵੀ ਦੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਇਹ ਰਸਮ ਜਿਹੜੀ ਨਿਭਾਈ ਸੀਗੀ। ਤੇ ਇਹਦੇ ਨਾਲ ਹੀ ਜੀ ਸਵੇਰ ਦੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ। ਤੇ ਅੱਜ ਦਾ ਜਿਹੜਾ ਆਪਣਾ ਸਫ਼ਰ ਹੈ ਜੀ, ਬਾਈ ਸੌਰਵ ਕਹਿੰਦਾ ਆਪਾਂ ਥੋੜਾ ਜਿਹਾ ਸ਼ਹਿਰ ਹੈ ਜਿਹੜਾ ਨਵਾਬਗੰਜ ਦੇਖਾਂਗੇ। ਨਵਾਬਗੰਜ ਦੇਖਣ ਤੋਂ ਬਾਅਦ ਫਿਰ ਆਪਾਂ ਬਰੇਲੀ ਬਣੀ ਆਪਣਾ ਸਾਡਾ ਸਫ਼ਰ ਆ ਸਾਈਕਲਾਂ ਤੇ ਸ਼ੁਰੂ ਕਰਾਂਗੇ। ਤੇ ਵੀਡੀਓ ਨਾਲ ਬਾਈ ਤੁਸੀਂ ਬਣੇ ਰਿਹਾ ਕਰੋ। ਬਹੁਤ ਧੰਨਵਾਦ ਜੀ ਤੁਹਾਡਾ। ਆ ਲਾਈਕ ਲੂਈਕ ਜਿਹਾ ਵੀ ਕਰ ਦਿਆ ਕਰੋ ਭਾਈ। ਠੀਕ ਆ ਜੀ, ਠੀਕ ਆ ਬਾਈ।
बीजू भाई यार, एक मैं वो कोलैब के लिए आपसे बोला था, उसका।
ਅੱਜ ਦੇ ਦਿਨ ਦਾ ਬਾਈ ਆਪਣਾ ਜਿਹੜਾ ਸਫਰ ਆ ਸ਼ੁਰੂ ਹੋ ਚੁੱਕਿਆ ਹੈਗਾ। ਤੇ ਫੈਟੋ ਮੁੰਡਿਓ, ਸਵੇਰ ਦੀ ਸਤਿ ਸ੍ਰੀ ਅਕਾਲ ਨਹੀਂ ਕਰੀ।
ਜਮਾ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਤੇ
ਮੂੰਹ ਮਾਹੀ ਵਾਲੇ ਬੜੇ ਬਲੇਟੀ ਬੈਠੇ ਹੋ।
ਮੂੰਹ ਤਾਂ ਗਰਮੀ ਥੋੜੀ ਇੱਧਰ ਗਰਮੀ ਹੈ।
ਗਰਮੀ ਆ ਨਾ, ਗਰਮੀ ਆ।
ਤੇ ਬਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਬਿੱਟੂ ਬਾਈ ਦੇ ਦਸ ਕੇ ਸਬਸਕ੍ਰਾਈਬਰ ਹੋਣ ਵਾਸਤੇ। ਦਸ ਕੇ ਨਹੀਂ ਕਹਿ ਸਕਦੇ, ਸਾਡੇ ਤਾਂ ਲੱਖਾਂ ਬਰੋਬਰ ਹੈ ਜਿਹੜੇ ਇੱਕ ਇੱਕ ਸਬਸਕ੍ਰਾਈਬਰ ਬਹੁਤ ਕੀਮਤੀ ਹੈ ਸਾਡੇ ਵਾਸਤੇ। ਤੇ ਐਵੇਂ ਪਿਆਰ ਦਿੰਦੇ ਰਹੋ, ਐਵੇਂ ਵੀਡੀਓ ਦੇ ਨਾਲ ਬਣੇ ਰਹੋ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ। ਹਾਂਜੀ, ਅੱਜ ਸ਼ੇਰ ਲਿਖ ਲਈ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂ ਹਾਂ, ਲਿਖਿਆ ਤਾਂ ਰਾਤ ਵੀ ਸੀਗਾ, ਥੋੜਾ ਥੱਕ ਗਿਆ ਸੀ ਨਾ ਮੈਂ ਯਾਰ, ਸੌਂ ਗਿਆ ਸੀ।
ਸੌਂ ਜਾਣਾ ਗਾ, ਚੱਲ ਕੋਈ ਚੱਕਰ ਨਹੀਂਗਾ। ਤੇ
ਤੇ ਬਾਈ ਬਹੁਤ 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 ਮੁਬਾਰਕਾਂ, ਤੁਹਾਡੇ ਕਿਰਪਾ ਨਾਲ ਦਸ ਕੇ ਹੋ ਗਏ ਆਪਣੇ ਅੱਜ, ਉਹ ਮਾਲਕ ਦੀ ਕਿਰਪਾ ਨਾਲ ਤੇ ਤੁਹਾਡੇ ਸਾਥ ਨਾਲ, ਤੇ ਏਦਾਂ ਹੀ ਨਾਲ ਜੁੜੇ ਰਹੋ। ਸਤਿ ਸ੍ਰੀ ਅਕਾਲ।
ਹਾਂਜੀ, ਤੇ ਬਾਈ ਪਿੱਛੇ ਆਪਾਂ ਨਵਾਬਗੰਜ ਕਿਸੇ ਪਾਸੇ ਨਹੀਂ ਗਏ ਸ਼ਹਿਰ 'ਚ। ਬਾਈ ਕਹਿੰਦਾ ਇੱਕ ਬਸ ਸਟੇਸ਼ਨ ਕੋਲੇ ਆ, ਕਹਿੰਦਾ ਵਿਊ ਜਿਹਾ ਵਧੀਆ ਦੇਖਣ ਵਾਲਾ ਗਾ, ਕਹਿੰਦਾ ਹੋਰ ਕੋਈ ਗੱਲਬਾਤ ਹੈ ਨਹੀਂ ਬਾਈ, ਕਹਿੰਦਾ ਕ੍ਰਿਕਟ ਖੇਡ ਲਓ ਕਹਿੰਦਾ। ਤੇ ਤੁਹਾਨੂੰ ਪਤਾ ਬਾਈ ਫਿਰ ਗਰਮੀ ਬਹੁਤ ਆ, ਆਪਾਂ ਇੰਨਾ ਟਾਈਮ ਵੀ ਹੈ ਨਹੀਂਗਾ ਆਪਣੇ ਕੋਲ ਸੰਦੀਪ ਹੈਂ ਖੇਡਣ ਵਾਲਾ।
ਆਪਾਂ ਸਫ਼ਰ ਵੀ ਕੱਢਣਾ ਫਿਰ।
ਤੇ ਆਪਾਂ ਬਾਈ ਹੁਣ ਬਰੇਲੀ ਚੱਲਦੇ ਆਂਗੇ, ਤੇ ਬਰੇਲੀ ਜੇ ਆਪਣਾ ਕੰਮ ਹੋ ਜੇ ਤਾਂ ਸੰਦੀਪ ਕਣੀ ਫਿਰ ਪਾਰਟੀ ਤੇ ਨਾਲੇ ਵਧਾਈਆਂ ਹੋ ਜਾਣਗੀਆਂ। ਚੱਲ ਕੇ ਦੇਖਦੇ ਆਂ।
ਪਹਿਲਾਂ ਆਪਾਂ ਦੇ ਕੰਮ ਕਰ ਲਈਏ ਕਲੀਅਰ, ਫਿਰ ਤੁਹਾਨੂੰ ਦੱਸਾਂਗੇ।
ਹਾਂ ਹਾਂ ਚਲੋ।
ਹਾਂਜੀ।
ਬਰੇਲੀ ਇੱਥੋਂ ਹੈਗਾ ਜੀ ਅਠਾਈ ਕਿਲੋਮੀਟਰ, ਤੇ ਰੋਡ ਵੀ ਚੰਗਾ ਭਲਾ ਗਾ, ਪੂਰਾ ਵਧੀਆ, ਤੇ ਪਰ ਪੀ ਪੀ ਪਾਂ ਪਾਂ ਥੋੜਾ ਜਿਹਾ ਜ਼ਿਆਦਾ ਹੁੰਦਾ ਗਾ ਇੱਥੇ, ਟ੍ਰੈਫਿਕ ਥੋੜੀ ਜਿਹੀ ਜ਼ਿਆਦਾ, ਗੱਡੀਆਂ ਕਦੇ ਲੰਘ ਜਾਂਦੀਆਂ, ਕਦੇ ਕੋਈ ਮੋਟਰਸਾਈਕਲ ਲੰਘ ਜਾਂਦਾ ਗਾ। ਤੇ ਇੱਧਰ ਦਿੱਲੀ ਨੰਬਰ ਗੱਡੀ ਆਈ ਖੜੀ ਹੈਗੀ, ਸੰਗਤਾਂ ਨੇ ਲਿਆ ਕੇ ਮੂਹਰੇ ਲਾਤੀ, ਤੇ ਆਪਾਂ ਕਰਦੇ ਆਂ ਗੱਲਬਾਤ। ਤੁਹਾਨੂੰ ਬਾਈ ਥੋੜਾ ਜਿਹਾ ਪਹਿਲਾਂ ਦੱਸ ਦਈਏ, ਉਹੀ ਸੰਗਤਾਂ ਆਪਾਂ ਨੂੰ ਜਦੋਂ ਆਪਾਂ ਗੁਰਦੁਆਰਾ ਸ਼੍ਰੀ ਰੀਠਾ ਸਾਹਿਬ ਜਾ ਰਹੇ ਸੀਗੇ ਤਾਂ ਤਿੰਨ ਚਾਰ ਗੱਡੀਆਂ ਤੇ ਆਈਆਂ ਸੀ ਸੰਗਤਾਂ ਇਹ, ਤੇ ਆਪਾਂ ਨੂੰ ਸੁੱਖੀ ਟਾਂਗ ਮਿਲੇ ਸੀਗੇ।
ਹਾਂ, ਸੁੱਖੀ ਨਾ। ਸਤਿ ਸ੍ਰੀ ਅਕਾਲ ਬਿੱਟੂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਜੀ? ਚੜ੍ਹਦੀ ਕਲਾ ਜੀ?
ਕਿਰਪਾ ਜੀ, ਫਸਟ ਕਲਾਸ ਹੈ ਜੀ।
ਬਾਬੇ ਦੀ ਮਿਹਰ ਨਾਲ ਜੀ ਅੱਜ ਫੇਰ ਮੁਲਾਕਾਤਾਂ ਹੋ ਗਈਆਂ ਜੀ।
ਹੋਰ ਅਸੀਂ ਜਾਣਾ ਸੀਗਾ ਸ਼ਾਹਜਹਾਂਪੁਰ ਨੂੰ ਅੱਜ, ਤੇ ਤੁਹਾਨੂੰ ਕਿਹਾ ਚੱਲ ਮਿਲ ਕੇ ਚੱਲਾਂਗੇ।
ਹਾਂਜੀ, ਆ ਵੀਡੀਓ ਤੋਂ ਪਤਾ ਲੱਗ ਗਿਆ ਹੋਊ ਨਾ ਜੀ ਵੀ ਇੱਥੇ ਸੀਗੇ ਆਪਾਂ।
ਹਾਂ ਹਾਂ, ਰਾਤ ਵੀਡੀਓ ਦੇਖ ਕੇ ਫੇਰ ਚੱਲੇ ਸੀ ਅਸੀਂ।
ਹਾਂਜੀ ਹਾਂਜੀ ਹਾਂਜੀ। ਤੇ ਹੋਰ ਠੀਕ ਠਾਕ ਚੜ੍ਹਦੀ ਕਲਾ ਜੀ?
ਬਹੁਤ ਵਧੀਆ ਜੀ, ਬਹੁਤ।
ਤੁਹਾਡਾ ਕੀ ਨਾਮ ਆ ਬਾਈ ਜੀ?
ਮੇਰਾ ਹਰਮਿੰਦਰ ਸਿੰਘ।
ਹਰਵਿੰਦਰ ਸਿੰਘ। ਤੇ ਇੱਥੋਂ ਬਾਈ ਦਿੱਲੀ ਕਿੰਨੇ ਕਿਲੋਮੀਟਰ ਪੈ ਜਾਂਦਾ ਜੀ?
ਅ
ਇੱਥੋਂ ਢਾਈ ਸੌ, ਢਾਈ ਪੌਣੇ ਤਿੰਨ ਸੌ ਬਰੇਲੀ ਤੋਂ,
ਬਰੇਲੀ ਤੋਂ।
ਠੀਕ ਹੈ, ਮਤਲਬ ਅਸੀਂ ਦੋ ਢਾਈ ਦਿਨਾਂ ਤਿੰਨ ਕੁ ਦਿਨਾਂ ਚ ਨੇੜੇ ਪਹੁੰਚ ਜਾਂਗੇ ਹਨਾ ਜੀ?
ਬਰੇਲੀ ਤੋਂ ਪੌਣੇ ਤਿੰਨ ਸੌ।
ਪਹੁੰਚ ਜਾਓਗੇ, ਪਹੁੰਚ ਜਾਓਗੇ, ਆਰਾਮ ਨਾਲ ਪਹੁੰਚੋਗੇ।
ਹਾਂਜੀ। ਤੇ ਉਹ ਠੀਕ ਠਾਕ ਹੋ ਜੀ ਸਾਰੇ, ਚੜ੍ਹਦੀ ਕਲਾ ਚ?
ਹਾਂ ਜੀ ਹਾਂ, ਚੜ੍ਹਦੀ ਕਲਾ।
ਤੇ ਉਹਦੇ ਵੀ ਜੀ ਸੰਗਤਾਂ ਬਹੁਤ ਖਾਣ ਪੀਣ ਵਾਸਤੇ ਸਮਾਨ ਦੇ ਗਏ, ਤੇ ਅੱਜ ਫੇਰ ਫੇਰ ਜੀ ਪਰੌਠੇ ਤੇ ਆ ਆਪਣਾ ਚਾਹ ਬਣਾਉਣ ਵਾਸਤੇ ਆ ਜੀ।
ਇੰਸਟੈਂਟ ਚਾਹ ਹੈ, ਚਾਹ ਇੰਸਟੈਂਟ ਗਰਮ ਪਾਣੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਬਾਈ ਜੀ, ਸ਼ੁਕਰੀਆ ਬਾਈ, ਬਹੁਤ ਧੰਨਵਾਦ ਜੀ, ਚੜ੍ਹਦੀ ਕਲਾ ਚ ਰਹੋ ਜੀ।
ਚੰਗਾ ਜੀ।
ਇਹ ਰੋਡ ਬਾਈ ਇਧਰੋਂ ਨਵਾਬਗੰਜ ਤੋਂ ਨਾ ਸਿੱਧਾ ਬਰੇਲੀ ਨੂੰ ਜਾਂਦਾ, ਵੀਹ ਬਾਈ ਕਿਲੋਮੀਟਰ। ਰੋਡ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਵਧੀਆ ਪੂਰਾ ਸਾਫ਼ ਆ। ਤੇ ਇੱਕ ਚੀਜ਼ ਬਾਈ ਜਿਹੜੀ ਹੋਰ ਵਧੀਆ ਲੱਗੀ, ਤੁਸੀਂ ਸੜਕ ਦੇ ਨਾਲ ਆਸੇ-ਪਾਸੇ ਹਰਿਆਲੀ ਦੇਖੋ ਕਿੰਨੀ ਹੈਗੀ। ਸ਼ਾਇਦ ਐਸੇ ਕਰਕੇ ਬਾਈ ਜਿੱਥੇ ਦਰਖਤ ਜ਼ਿਆਦਾ ਹੁੰਦੇ ਆ ਹਨਾ, ਤੇ ਮੀਂਹ ਤਾਂ ਫਿਰ ਉੱਥੇ ਆਉਣਾ ਹੀ ਆਉਣਾ ਜ਼ਿਆਦਾ, ਤਾਂ ਹੀ ਇੱਥੇ ਵੀ ਜਿਹੜਾ ਯੂਪੀ ਬਿਹਾਰ 'ਚ ਵੀ ਮੀਂਹ ਜ਼ਿਆਦਾ ਆਉਂਦੇ ਰਹਿੰਦੇ ਹੈਗੇ। ਉੱਤਰਾਖੰਡ 'ਚ ਉੱਥੇ ਤਾਂ ਜੰਗਲ ਹੈਗੇ ਹੈਗੇ ਆ, ਤੇ ਇੱਥੇ ਯੂਪੀ 'ਚ ਵੀ ਬੜੀ ਹਰਿਆਲੀ ਹੈਗੀ ਆ। ਸੜਕਾਂ ਦੇ ਆਸੇ-ਪਾਸੇ ਦੇਖੋ ਤੁਸੀਂ, ਆਹ ਸਾਰੇ ਨਾ ਪਾਖੜ ਦੇ ਦਰਖਤ ਹੀ ਆ ਜ਼ਿਆਦਾ। ਆ ਜਿਹੜਾ ਇਹ ਬਹੁਤ ਪੁਰਾਣੇ ਲੱਗਦੇ ਆ, ਐਡੇ ਛੋਟੇ ਤਾਂ ਦਰਖਤ ਹੈ ਨਹੀਂਗੇ। ਸੜਕਾਂ ਦੇ ਆਲੇ ਦੁਆਲੇ ਸਾਰੇ ਪਾਖੜ ਦੇ ਦਰਖਤ ਹੀ ਆ, ਜਾਮਣਾਂ ਗੀਆਂ ਤੇ ਜਾਂ ਪਾਖੜ ਹੈ। ਤੇ ਐਦਾਂ ਲੱਗਦਾ ਬਾਈ ਜੇ ਇੱਥੋਂ ਦੀ ਗੱਡੀ ਲੰਘੂਗੀ ਹਨਾ, ਜੇ ਗੱਡੀ ਦਾ ਦਸ ਪੈਸੇ ਕੰਮ ਕਰਦਾ ਨਾ ਏਸੀ, ਜੇ ਗੱਡੀ ਦਾ ਏਸੀ ਬਾਈ ਦਸ ਪੈਸੇ ਕੰਮ ਕਰਦਾ ਨਾ ਆ ਨਾਰਮਲ ਸੜਕ ਤੇ, ਵੱਡੀ ਸੜਕ ਤੇ ਜਿੱਥੇ ਕੋਈ ਦਰਖਤ ਨਹੀਂ ਹੁੰਦਾ, ਤੇ ਜੇ ਆਹ ਸੜਕ ਤੇ ਗੱਡੀ ਆਊਗੀ ਨਾ ਤਾਂ ਇੱਕ ਸੌ ਦਸ ਪੈਸੇ ਕੰਮ ਕਰੂਗਾ ਪੱਕਾ। ਤੇ ਵੀ ਐ ਪੂਰੀ ਗੱਲਬਾਤ ਹੈਗੀ, ਵਧੀਆ ਲੱਗਿਆ। ਤੇ ਦਰਖਤ ਲਾਉਣੇ ਚਾਹੀਦੇ ਆ ਹਨਾ ਬਾਈ, ਹਰਿਆਲੀ ਨਾਲ ਹੀ ਹੈ ਸਾਰਾ ਕੁਛ, ਵਧੀਆ ਵਾਤਾਵਰਨ ਸਾਰਾ ਕੁਛ ਇਹਨਾਂ ਨਾਲ ਹੀ ਆ।
ਇਹ ਰੋਡ ਬਾਈ ਸਿੱਧਾ ਜਾਂਦਾਗਾ ਬਰੇਲੀ ਨੂੰ ਤੇ ਰੋਡ ਦੇ ਉੱਤੇ ਹੀ ਗੁਰਦੁਆਰਾ ਸਾਹਿਬ ਆਇਆਗਾ, ਉੱਤਰ ਪ੍ਰਦੇਸ਼ ਦਾ ਜੀ ਪਹਿਲਾ ਗੁਰਦੁਆਰਾ ਸਾਹਿਬ ਜਿਹੜਾ ਆਪਾਂ ਦਰਸ਼ਨ ਕਰਨ ਜਾ ਰਹੇ ਹਾਂ ਤੇ ਤੁਹਾਨੂੰ ਵੀ ਦਰਸ਼ਨ ਕਰਾਉਣੇ ਹੈਗੇ। ਵਾਹਿਗੁਰੂ ਮਿਹਰ ਕਰਿਓ ਜੀ। ਬਰੇਲੀ ਤੋਂ ਬਾਈ ਆਪਾਂ ਸੱਤ ਅੱਠ ਕਿਲੋਮੀਟਰ ਜਿਹੜਾ ਪਿੱਛੇ ਆਂਗੇ ਤੇ ਇਧਰਲੇ ਪਾਸੇ ਨਾ ਜ਼ਮੀਨ ਨਾ ਖੁੱਲੀ ਪਈ ਹੈਗੀ, ਮਤਲਬ ਕੁਛ ਬੀਜਿਆ ਕਰਿਆ ਹੈ ਨਹੀਂਗਾ। ਇੱਕ ਤਾਂ ਬਾਈ ਆ ਮਾਫ ਕਰਿਓ ਥੋੜੀ, ਜਿੱਦੇ ਹਵਾ ਜ਼ਿਆਦਾ ਚੱਲਦੀ ਹੁੰਦੀ ਹੈ ਨਾ ਤੇ ਉਹਦੇ ਵੀਡੀਓ ਦੇ ਵਿੱਚ ਬਾਅਦ ਚ ਮਾੜਾ ਫਰ ਫਰ ਜਿਹੇ ਦੀਆਂ ਆਵਾਜ਼ਾਂ ਆਉਂਦੀਆਂ ਹੁੰਦੀਆਂ ਗੀਆਂ, ਉਹ ਬੜਾ ਤੰਗ ਕਰਦੀਆਂ ਹੈਗੀਆਂ ਜਿੱਦੇ ਹਵਾ ਥੋੜੀ ਜਿਹੀ ਜ਼ਿਆਦਾ ਤੇਜ਼ ਚੱਲਦੀ ਹੋਵੇ। ਤੇ ਉਹ ਵੀ ਆਪਾਂ ਨਾ ਕੋਈ ਨਾ ਇਦਾਂ ਦਾ ਕੋਈ ਸ਼ਹਿਰ ਹੀ ਨਹੀਂ ਆਇਆ ਜਿੱਥੋਂ ਨੂੰ ਆਪਾਂ ਨੂੰ ਮੈਕ ਜੇ ਉਹ ਮਿਲ ਜਾਣ, ਤਾਰਾਂ ਜੀਆਂ ਉਹ ਮਿਲਦੀਆਂ ਹੀ ਨਹੀਂ, ਆਨਲਾਈਨ ਮਿਲਦੀਆਂ ਗੀਆਂ, ਆਨਲਾਈਨ ਆਪਣਾ ਹੁਣ ਪਤਾ ਨਹੀਂ ਕਿੱਥੇ ਆਊ ਕਿੱਥੇ ਨਾ, ਇਦਾਂ ਦੀ ਗੱਲਬਾਤ ਜੀ ਹੋਈ ਪਈ ਆ। ਚਲੋ ਅੱਜ ਥੋੜੀ ਹਵਾ ਇੰਨੀ ਤਾਂ ਹੈ ਨਹੀਂ, ਟਿਕੀ ਜੀ ਹੋਈ ਆ। ਆਹ ਜ਼ਮੀਨ ਦੀ ਗੱਲ ਕਰਦੇ ਸੀ ਬਾਈ, ਆ ਜਿਵੇਂ ਇੱਥੇ ਪਸ਼ੂ ਚਰੀ ਜਾਂਦੇ ਆ ਹਨਾ, ਉਹ ਗਾਂਹ ਤੱਕ ਖੁੱਲੀ ਜ਼ਮੀਨ ਆ ਗਈ ਤੇ ਕੁਛ ਨਹੀਂ ਬੀਜਿਆ ਕਰਿਆ, ਬਸ ਘਾਹ ਕੱਖ ਕੰਡਾ ਹੋਇਆ ਪਿਆ ਸਾਰੀ ਜ਼ਮੀਨ 'ਚ, ਖੁੱਲੀ ਛੱਡ ਰੱਖੀ ਆ। ਤੇ ਬਾਈ ਨੂੰ ਇੱਥੇ ਖੜਾ ਸੀਗਾ, ਉਹ ਤੋਂ ਪੁੱਛਿਆ, ਗੱਲਬਾਤ ਉਹਦੇ ਨਾਲ ਕਰੀਆਂ ਦੋ ਚਾਰ ਗੱਲਾਂ ਬਾਤਾਂ। ਮੈਂ ਕਿਹਾ ਬਾਈ ਕੀ ਆ ਇਹ, ਕੀ ਸਿਸਟਮ ਹੈਗਾ ਤੇ ਐਂ ਕਾਹਤੋਂ ਜ਼ਮੀਨ ਹੈ ਕਿ ਲੜੋ ਲੜਾਈ ਵਾਲੀ ਹੈ ਕੋਈ ਗੱਲਬਾਤ? ਕਹਿੰਦਾ ਨਹੀਂ ਜੀ, ਆਹ ਸਾਹਮਣੇ ਜਿਹੜੇ ਬੋਰਡ ਲੱਗੇ ਪਏ ਆ ਨਾ, ਇਹ ਬਾਈ ਕੰਪਨੀ ਆ ਕੋਈ, ਸਹਾਰਾ ਕੰਪਨੀ ਆ ਉਹਦਾ ਨਾਂ ਦਾ, ਸਹਾਰਾ ਨਾਂ ਦੀ ਕੰਪਨੀ ਆ ਕੋਈ। ਤੇ ਕਹਿੰਦਾ ਉਹਨਾਂ ਦੀ ਜ਼ਮੀਨ ਆ ਜੀ ਇਹ। ਪਿੱਛੇ ਜੇ ਕਹਿੰਦਾ ਇਹ ਜ਼ਮੀਨ 'ਚ ਉਹ ਉੱਥੇ ਘਰ ਵੀ ਪਾਏ ਹੋਏ ਹੈਗੇ ਤੇ ਕਿਰਾਇਆ ਦਿੰਦੇ ਹੈਗੇ, ਬਹੁਤ ਬਹੁਤ ਕਿਰਾਇਆ ਲੈਂਦੇ ਹੈਗੇ। ਤੇ ਜ਼ਮੀਨ ਬਾਈ ਇਹਨਾਂ ਕੋਲੇ ਕਹਿੰਦੇ ਬਹੁਤ ਸੌਆਂ ਦੇ ਸੌ ਕਿੱਲੇ ਹੈਗੇ। ਉਹ ਰੋਡ ਟੱਪ ਕੇ ਪਰਾਂ ਇੱਕ ਰੋਡ ਜਾਂਦਾ, ਇਦੋਂ ਪਿੱਛੇ ਵੀ ਬਹੁਤ ਜ਼ਮੀਨ ਆ ਇਹਨਾਂ ਦੀ ਤੇ ਹੋਰ ਆਸੇ-ਪਾਸੇ ਵੀ ਪਤਾ ਹੀ ਨਹੀਂ ਕਿੰਨਾ ਕੁ ਕੁਛ ਹੈਗਾ, ਤੇ ਜਿਹਦਾ ਕਰਕੇ ਵੀ ਆ ਇੰਨਾ ਲਕਾ ਤੁਕਾ ਜਿਹੜਾ ਇਹ ਖੁੱਲ੍ਹਾ ਹੀ ਛੱਡ ਰੱਖਿਆ ਗਾ ਊਂ ਹੀ। ਤੇ ਆਪਣੇ ਵਰਗਾ ਤਾਂ ਤੁਹਾਨੂੰ ਪਤਾ ਜੀ ਭੋਰਾ ਵੱਟ ਦੇ ਨਾਲ ਵੀ ਐ ਦੋ ਚਾਰ ਬੀ ਬੀਜ ਦਿੰਦਾ ਵੀ ਕੀ ਆ ਇੱਕ ਅੱਧੀ ਬੱਲੀ ਹੋਰ ਵੱਧ ਹੋ ਜੇ। ਚਲੋ ਬਾਬਾ ਭਲੀ ਕਰੇ। ਹਾਂਜੀ ਆ ਗਏ ਆ ਗਏ, ਚਾਹ ਹੈਗੀ ਆ ਚਾਹ? ਚਲੋ ਹਾਂਜੀ,
ਇੱਥੇ ਤਾਂ ਯਾਰ ਕਿਹੜਾ ਢਾਬਾ, ਉੱਥੇ ਮੈਂ ਕਿਹਾ ਨਾਲੇ ਬੈਠ ਕੇ ਉਹ ਜਿਹੜੇ ਪਰੌਂਠੇ ਦੇ ਕੇ ਆ ਉਹ ਵੀ ਖਾ ਲਾਂਗੇ ਤੇ ਨਾਲੇ ਚਾਹ ਪੀ ਲਾਂਗੇ ਬੈਠ ਕੇ।
ਜਿਹੜੇ ਮਾਤਾ ਦੇ ਹੱਥ ਦੇ ਪਰੌਂਠੇ ਬਣ ਕੇ ਆਏ ਆ ਦਿੱਲੀੋਂ, ਉਹ ਆਪਣੇ ਹੱਕ ਦੇ ਛਕ ਲਈ ਨਾਮ।
ਚਲੋ ਫਿਰ ਅੱਗੇ ਚਲੋ। ਦਾਣੇ ਦਾਣੇ ਤੇ ਲਿਖਿਆ ਖਾਣ ਵਾਲੇ ਦਾ ਨਾਂ। ਚਲੋ ਜੀ ਚਲੋ, ਆਪਾਂ ਬਈ ਲਗਭਗ ਬਰੇਲੀ ਪਹੁੰਚ ਹੀ ਗਏ ਆ। ਤੇ ਆ ਚੌਂਕ ਆਗਾ, ਇਹ ਚੌਂਕ ਦੀ ਜਾਣਕਾਰੀ ਵੀ ਤੁਹਾਨੂੰ ਚੰਗੀ ਤਰ੍ਹਾਂ ਆਪਾਂ ਦਿੰਨੇ ਆਂਗੇ ਕੀ ਆ ਚੌਂਕ ਦਾ ਨਾਂ। ਤੇ ਸਾਹਮਣੇ ਲਿਖਿਆ ਹੋਇਆ ਬਾਈ ਕੈਲਾਸ਼ ਪਥ, ਥੋੜਾ ਜਿਹਾ ਜ਼ੂਮ ਕਰਕੇ ਦਿਖਾ ਦਈਏ, ਕੈਲਾਸ਼ ਪਥ ਲਿਖਿਆ ਹੋਇਆਗਾ। ਤੇ ਇਹ ਸਿੱਧੀ ਸੜਕ ਬਰੇਲੀ ਜਿਹੜੀ ਸ਼ਹਿਰ 'ਚ ਜਾ ਕੇ ਵੜ ਜਾਂਦੀ ਹੈਗੀ, ਵਿੱਚ ਜਮਾ ਵਿਚਾਲੇ। ਤੇ ਇੱਧਰ ਜੇ ਲੰਘਣਾਗਾ ਤਾਂ ਬਾਈਪਾਸ ਬਾਈ ਸਿੱਧੀ ਦਿੱਲੀ ਕਣੀ ਟੱਪ ਜਾਂਦੀ ਹੈਗੀ ਸੜਕ। ਤੇ ਇੱਥੋਂ ਦੋ ਰੋਡ ਹੋ ਜਾਂਦੇ ਆ, ਦੋ ਸੜਕਾਂ ਹੋ ਜਾਂਦੀਆਂ। ਆਪਾਂ ਸ਼ਹਿਰ ਕਣੀ ਜਾਵਾਂਗੇ। ਤੇ ਇਧਰਲੇ ਪਾਸੇ ਜਿਹੜਾ ਆਹ ਚੌਂਕ ਆ ਨਾ ਬਾਈ, ਇਹਦੇ ਬਾਰੇ ਆਪਾਂ ਜਾਣਕਾਰੀ ਥੋੜੀ ਜਿਹੀ ਇਧਰੋਂ ਬਾਈ ਤੋਂ ਪ੍ਰਾਪਤ ਕਰਦੇ ਹਾਂ। ਬਾਈ ਨਮਸਤੇ ਜੀ, ਸਤਿ ਸ਼੍ਰੀ ਅਕਾਲ।
भाई ये उत्तर प्रदेश बरेली में, बरेली में जो है fun city near near Bareilly burial तिराहा चौराहा है, जो त्रिशूल चौराहे के नाम से यहाँ ये फेमस है, ये
ਤਰਸੂਲ ਤਰਸੂਲ ਚੌਰਾਹਾ, ਠੀਕ ਹੈ ਜੀ।
त्रिशूल चौराहा। हाँ, ये मार्ग दिखा दो, त्रिशूल चौराहा जा।
ਹਾਂਜੀ ਹਾਂਜੀ, ਇਹਦਾ ਨਾਮ ਇਹ ਮਤਲਬ ਚੌਂਕੀ ਕਿੱਦਾਂ ਜੀ, ਪੁਲਿਸ ਚੌਂਕੀ ਹੈ ਕੋਲੇ?
हाँ, ये पुलिस चौकी आगे है, चेक पोस्ट है, बेरियल बेरियल चेक पोस्ट है, ठीक है। उसके नाम से ये पूरा नाम उसी के नाम से जाना जाता है, बेरियल बेरियल चौराहा है ये।
ਠੀਕ ਹੈ, ਜਿੱਧਰ ਇਹ ਬਾਈਪਾਸ ਲੰਘ ਜਾਂਦੀ ਹੈਗੀ ਤੇ ਉਧਰ ਫਨ ਸਿਟੀ ਹੈ।
हाँ, फन सिटी इधर नाल है, इधर नाल है।
ਠੀਕ ਹੈ ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ।
ओके।
ਕਿੰਨੇ ਸੌ ਰੁਪਏ ਦੀ ਇੱਕ ਹੈ? ਸੌ ਰੁਪਏ ਦੀਆਂ ਦੋ।
ਵਿਸ਼ਾਲ ਮੈਗਾ ਮਾਰਟ ਜੀ। ਤੇ ਕੱਪੜੇ ਕੁੱਪੜੇ ਜੇ ਬਾਈ ਬਾਹਲੇ ਖਰਾਬ ਹੋਏ ਪਏ ਆ, ਤੇ ਮੁੰਡਿਓ ਲੀੜਾ ਲੱਤਾ ਜਿਹਾ ਲੈ ਲਓ ਇੱਕ ਅੱਧਾ, ਹਨਾ,
ਇਹ ਡਰਾਈ ਫਰੂਟ
ਇੱਕ ਅੱਧਾ
ਆਏ ਠੀਕ ਰਹਿਣੀ, ਗਰਮੀ ਬਾਹਲੀ ਆ ਇੱਧਰ
ਲੈ ਲਓ ਲੈ ਲਓ। ਹਾਂ ਇਹ ਵਧੀਆ ਰਹਿੰਦੇ ਆ, ਸੁੱਕ ਛੇਤੀ ਜਾਂਦੀਆਂ ਡਰਾਈ ਫਿਟ
ਜੇ ਹਿਸਾਬ ਨਾਲ ਰੇਟ ਆ ਪੰਦਰਾਂ ਵੀਹ ਲੈ ਲਓ।
ਤੇ ਨਾਲੇ ਪਤਾ ਨਹੀਂ ਲੱਗਦਾ ਇਹਨਾਂ 'ਚ ਵੀ ਇੱਕ ਦੋ ਦਿਨ ਪੈ ਵੀ ਜਾਂਦੀਆਂ।
ਦੀਆਂ, ਹਨਾ। ਹੂੰ ਵਿਸ਼ਾਲ ਮੈਗਾ ਮਾਰਟ ਕਹਿੰਦੇ ਜਿਹੜੇ ਲਫਾਫਾ ਝੋਲਾ ਵੀ ਨਹੀਂ ਕੋਈ ਦਿੰਦੇ ਲੀੜਾ ਲੱਤਾ ਪਾਉਣ ਵਾਸਤੇ, ਤੇ ਸੰਦੀਪ ਸਾਰਾ ਲੀੜਾ ਲੱਤਾ ਜਿਹੜਾ ਕੱਛ ਚ ਟੰਗੀ ਲਈ ਆਉਂਦਾਗਾ। ਆ ਜਾ ਆ ਜਾ ਆ ਜਾ ਆ ਜਾ ਕੇਰਾਂ।
ਲੈ ਵੀ ਬੈਗ 'ਚ ਸੈੱਟ ਕਰੋ ਹੁਣ। ਆਹ ਦੇਖ,
ਨਾ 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 ਨਾ, ਸੱਟ ਨਾ ਬਾਈ, ਸੱਟ ਨਾ। ਆਪਣੀਆਂ ਬਾਈ ਇੱਕ ਤਾਂ ਆਪਾਂ ਆਹ ਲਈ ਆ, ਮੁੰਡੇ ਕਹਿੰਦੇ ਖੜ ਜਾ ਬਾਈ ਖੜ ਜਾ, ਤੇ ਸਾਰੇ ਕਹਿੰਦੇ ਚਾਰੇ ਭਰਾ ਕਹਿੰਦੇ ਆਪਾਂ ਕਦੇ ਇੱਕੋ ਜੀਆਂ ਵੀ ਪਾਵਾਂਗੇ। ਚਾਰ ਆਪਾਂ ਇਹੋ ਜਿਹੀਆਂ ਇਕੱਠੀਆਂ ਲਈਆਂ। ਇਹ ਪਈ ਆਪਾਂ ਨੂੰ ਇੱਕ ਸੌ ਨੌ ਰੁਪਈਆਂ ਦੀ ਹੈ ਨਾ। ਤੇ ਇੱਕ ਆਪਣੀ ਆਹ ਪਈ ਹੈਗੀ, ਇਹ ਵੀ ਕਿੰਨੇ ਦੀ ਪਈ ਹੈਗੀ?
ਇੱਕ ਸੌ ਨੌ ਰੁਪਈਆਂ ਦੀ ਸਾ ਇੰਨੇ ਕੁ ਦੀ,
ਇੱਕ ਸੌ ਨੌ ਰੁਪਈਆਂ ਦੀ ਇਹ ਪਈ ਹੈਗੀ। ਬਸ ਇੰਨੇ ਕਾਲਾ ਹੀ ਆਪਣਾ ਸਾਰਾ ਸੌਦਾ ਗਾ, ਠੀਕ ਆ।
ਤੇ ਆਪਾਂ ਬੈਗ 'ਚ ਸੈੱਟ ਕਰ ਲਈ ਹੁਣ।
ਹਾਂ, ਟਾਈਮ ਬਾਈ ਸਾਢੇ ਸੱਤ ਹੋ ਗਏ ਤੇ ਆਪਾਂ ਬਰੇਲੀ ਦੇ ਵਿੱਚ ਹੈਗੇ ਆ ਗੁਰਦੁਆਰਾ ਸਾਹਿਬ 'ਚ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ। ਤੇ ਜੇ ਤੁਹਾਨੂੰ ਦੱਸੀਏ ਜੀ, ਬਰੇਲੀ ਦੇ ਵਿੱਚ ਵਿੱਚ ਸੋਲਾਂ ਤੋਂ ਅਠਾਰਾਂ ਗੁਰਦੁਆਰਾ ਸਾਹਿਬ ਆ ਜੀ। ਇੱਕ ਬਾਬਾ ਜੀ ਨੇ ਸਾਨੂੰ ਕਹਿੰਦੇ ਜੀ ਸੋਲਾਂ ਗੁਰਦੁਆਰਾ ਸਾਹਿਬ ਆ ਗਏ ਬਰੇਲੀ ਦੇ ਵਿੱਚ। ਤੇ ਜੇ ਅਸੀਂ ਆਪਾਂ ਬਈ ਗੂਗਲ ਮੈਪ ਤੇ ਕੱਢ ਕੇ ਦੇਖਦੇ ਹਾਂ ਤੇ ਹਨਾ, ਤੇ ਉੱਥੇ ਜਿਹੜੇ ਅਠਾਰਾਂ ਗੁਰਦੁਆਰਾ ਸਾਹਿਬ ਦੱਸਦੇ ਆ, ਸ਼ੋਅ ਕਰਦੇ ਹੈਗੇ ਉਹ। ਤੇ ਆਪਾਂ ਇਸ ਟਾਈਮ ਹੈਗੇ ਆ ਜੀ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਸੰਜਜ ਨਗਰ ਹੈ ਇਹ ਬਰੇਲੀ ਦੇ ਵਿੱਚ। ਤੇ ਇਹ ਗੁਰਦੁਆਰਾ ਸਾਹਿਬ ਜੀ ਜਿਹੜਾ ਨਗਰ ਪੰਚਾਇਤ ਲਾ ਲਓ ਕਮੇਟੀ ਦੇ ਵੱਲੋਂ ਬਣਾਇਆ ਗਿਆ ਗਿਆ। ਤੇ ਸਾਰਿਆਂ ਨਾਲੋਂ ਪਹਿਲਾਂ ਜੀ ਆਪਾਂ ਦਰਸ਼ਨ ਕਰ ਲਈਏ ਤੇ ਬਾਕੀ ਦੀਆਂ ਗੱਲਾਂ ਬਾਤਾਂ ਜਿਹੜੀਆਂ ਬਾਅਦ ਚ ਕਰਾਂਗੇ। ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ।
ਦੀਪਕ ਦੇ ਉਜਿਆਰਾ ਜੋਤ ਗਉ ਐ ਸਮਾਪੋ ਲਾਗੇ ਤੁਹਿ ਤਾਜਨ ਤੁਹੀ ਚੰਗੇਰੀ, ਹਰ ਕੀ ਕੀ ਹਨ ਝਾਕੀ, ਜਨ ਧਨਾ ਦੇਵੈ ਮੰਗੀ, ਸੋਰਠ ਕੂਕੇ
<laughs> ਬਰੇਲੀ ਸ਼ਹਿਰ ਬਾਈ ਬਹੁਤ ਵੱਡਾ ਸ਼ਹਿਰ ਹੈਗਾ ਤੇ ਜਿਹਨੂੰ ਘੁੰਮਣ ਵਾਸਤੇ ਜੇ ਆਪਾਂ ਕਹੀਏ ਪੂਰਾ ਦਿਨ ਵੀ ਘੱਟ ਪੈ ਜਾਂਦਾਗਾ ਗੱਡੀ ਤੇ ਜਾਂ ਮੋਟਰਸਾਈਕਲ ਤੇ। ਤੁਰ ਕੇ ਤਾਂ ਬੰਦਾ ਪੂਰਾ ਜਿਹੜਾ ਇਹਨੂੰ ਘੁੰਮ ਹੀ ਨਹੀਂ ਸਕਦਾ, ਬਹੁਤ ਵੱਡਾ ਸ਼ਹਿਰ ਹੈਗਾ। ਤੇ ਇੱਥੇ ਬਾਈ ਸਾਰੇ ਧਰਮਾਂ ਦੇ ਲੋਕ ਹੀ ਰਹਿੰਦੇ ਹੈਗੇ, ਹਿੰਦੂ, ਮੁਸਲਮ, ਸਿੱਖ ਭਰਾ ਹਨਾ, ਤੇ ਸਾਰੇ ਧਰਮਾਂ ਦੇ ਜਿਹੜੇ ਲੋਕ ਵਧੀਆ ਰਲ ਮਿਲ ਕੇ ਰਹਿੰਦੇ ਹੈਗੇ। ਤੇ ਆਪਾਂ ਜੀ ਹੁਣ ਜਿਹੜਾ ਇਸ ਟਾਈਮ ਜਗ੍ਹਾ ਹੈਗੀ ਹੈਗੀ ਜੈ ਬਾਬਾ ਤ੍ਰਿਪਤੀ ਨਾਥ ਮੰਦਿਰ ਹੈ ਜੀ, ਸ਼੍ਰੀ ਰਾਮ ਕਥਾ ਸਥਲ, ਠੀਕ ਹੈ ਜੀ। ਇਹ ਬਰੇਲੀ ਦੇ ਵਿੱਚ ਹੀ ਹੈਗਾ ਮੰਦਿਰ। ਲੋਕ ਇੱਥੇ ਜੀ ਹਿੰਦੂ ਭਰਾ ਬਹੁਤ ਆਉਂਦੇ ਹੈਗੇ, ਸਵੇਰੇ ਸ਼ਾਮ ਆਪਦੀ ਪਾਠ ਪੂਜਾ ਕਰਨ ਆਉਂਦੇ ਹੈਗੇ, ਬਹੁਤ ਮੰਨਤਾ ਹੁੰਦੀ ਹੈਗੀ। ਤੇ ਥੋੜਾ ਜਿਹਾ ਆਪਾਂ ਇਤਿਹਾਸ ਬਾਰੇ ਨਿਸ਼ੂ ਬਾਈ ਤੋਂ ਜਿਹੜਾ ਪੁੱਛਦੇ ਆਂਗੇ। ਹਾਂ ਨਿਸ਼ੂ ਬਾਈ, ਦੱਸਿਓ ਇਤਿਹਾਸ ਬਾਰੇ ਜੀ।
ਸਤਿ ਸ਼੍ਰੀ ਅਕਾਲ ਮੇਰੇ ਸਾਰੇ ਵੀਰ ਭੈਣ ਭਰਾਵਾਂ ਨੂੰ ਤੇ ਜੈ ਸ਼ੰਕਰ ਮਹਾਰਾਜ ਦੀ। ਤੇ ਆਪਣਾ ਜਿਹੜਾ ਇੱਥੇ ਦਾ ਇਤਿਹਾਸ ਹੈ, ਪਹਿਲੇ ਤਾਂ ਮੈਂ ਮੰਦਿਰ ਦਾ ਨਾਮ ਦੱਸਦਾ। ਮੰਦਿਰ ਦਾ ਨਾਮ ਹੈ ਜੀ, ਇਹ ਮੰਦਿਰ ਦਾ ਨਾਮ ਹੈ ਤ੍ਰਿਵੱਟੀਨਾਥ ਟੈਂਪਲ। ਤੇ ਤ੍ਰਿਵੱਟੀਨਾਥ ਇਹ ਆਪਣਾ ਥੋੜ੍ਹਾ ਜਿਹਾ ਐਡਰੈਸ ਵਗੈਰਾ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ। ਇੱਥੇ ਦਾ ਇਤਿਹਾਸ ਇਹ ਹੈ ਕਿ ਇੱਥੇ ਇੱਕ ਨਾ ਚਰਵਾਹਾ ਜਿਹੜਾ ਸੀਗਾ, ਚਰਵਾਹੇ ਦੇ ਸੁਪਨੇ ਦੇ ਵਿੱਚ ਨਾ ਸ਼ਿਵਜੀ ਮਹਾਰਾਜ ਆਏ ਸੀਗੇ। ਤੇ ਸ਼ਿਵਜੀ ਮਹਾਰਾਜ ਨੂੰ ਮਤਲਬ ਉਹਨਾਂ ਨੇ ਆ ਕੇ ਕਿਹਾ ਸੀ, ਸ਼ਿਵਜੀ ਮਹਾਰਾਜ ਨੇ ਚਰਵਾਹੇ ਨੂੰ ਕਿਹਾ ਸੀਗਾ ਕਿ ਨਾ ਤਿੰਨ ਪੀਪਲ ਦੇ ਪੱਤ ਹੋਣਗੇ ਪੇੜ, ਤੇ ਉਹਨਾਂ ਦੇ ਗੱ ਗੱਭੇ ਦੇ ਵਿੱਚ ਦੇ ਕਰਕੇ ਇੱਕ ਨਾ ਸ਼ਿਵਲਿੰਗ ਹੋਊਗਾ। ਤੇ ਉਹ ਸ਼ਿਵਲਿੰਗ ਜਿਹੜਾ ਹੈਗਾ ਚਰਵਾਹੇ ਨੇ ਲੱਭਿਆ ਸੀ ਸੁਪਨੇ 'ਚ, ਜਦੋਂ ਉਹਨਾਂ ਨੂੰ ਦੱਸਿਆ ਸੀ ਤਾਂ ਉਹਨਾਂ ਨੂੰ ਸੱਚੀ 'ਚ ਇੱਥੇ ਲੱਭ ਗਿਆ ਸੀਗਾ। ਤੇ ਉਸ ਤੋਂ ਬਾਅਦ ਇੱਥੇ ਉਹ ਪੂਜਾ ਕਰਨ ਲੱਗ ਗਏ, ਮਤਲਬ ਉੱਥੇ ਅਭਿਸ਼ੇਕ ਕਰਨ ਲੱਗ ਗਏ। ਅਭਿਸ਼ੇਕ ਕਰਨ ਤੋਂ ਬਾਅਦ ਉੱਥੇ ਦਾ ਫਿਰ ਮਾਨਤਾ ਵੱਧ ਗਈ ਇੱਥੇ ਤ੍ਰਿਵੱਟੀ ਨਾਥ ਜੀ ਦੀ। ਫਿਰ ਲੋਕ ਦੂਰ ਦੂਰ ਤੋਂ ਆਉਣ ਲੱਗ ਗਏ। ਹੁਣ ਜਿਵੇਂ ਆਪਣੇ ਸਾਵਣ ਸ਼ੁਰੂ ਹੋਏ ਨੇ ਤੇ ਕਹਿੰਦੇ ਇੱਥੇ ਮੇਲਾ ਵੀ ਲੱਗਦਾ, ਬੜੇ ਵੱਡੇ ਪੱਧਰ 'ਤੇ ਮੇਲਾ ਲੱਗਦਾ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਬਰੇਲੀ ਦੇ ਵਿੱਚ ਉਹ ਹੀ ਬੜੀ ਪੋਪੂਲੇਸ਼ਨ ਹੈਗੀ ਹੈ ਤੇ ਲੋਕ ਬਹੁਤ ਜ਼ਿਆਦਾ ਆਉਂਦੇ ਨੇ, ਕਿਉਂਕਿ ਬਰੇਲੀ ਵੀ ਜਿਹੜਾ ਇਹ ਬਰੇਲੀ ਵੀ ਜਿਹੜਾ ਸ਼ਹਿਰ ਹੈ, ਇਹ ਮੈਟਰੋਪੋਲੀਟਨ ਸਟੇਟ ਹੈ ਤੇ ਮੈਟਰੋਪੋਲੀਟਨ ਸਿਟੀ ਹੈ। ਤੇ ਇੱਥੇ ਦੀ ਜਿਹੜੀ ਆਬਾਦੀ ਹੈ ਉਹ ਅੱਠਵੀਂ ਸਭ ਤੋਂ ਜ਼ਿਆਦਾ ਆਬਾਦੀ ਹੈ ਆਲ ਓਵਰ ਇੰਡੀਆ ਦੇ ਵਿੱਚ। ਇਹ ਲਾਰਜੈਸਟ ਪੋਪੂਲੇਸ਼ਨ ਵਾਲਾ ਸ਼ਹਿਰ ਹੈ ਜੀ ਬਰੇਲੀ ਸ਼ਹਿਰ। ਤੇ ਨਾਥਾਂ ਦਾ ਨਾਥ ਦੀ ਨਗਰੀ ਬਰੇਲੀ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ, ਧੰਨਵਾਦ ਬਾਈ ਨਿਸ਼ੂ। ਟਾਈਮ ਬਾਈ ਬਾਰਾਂ ਵੱਜ ਕੇ ਨਾ ਪੰਜ ਮਿੰਟ ਹੋ ਗਏ ਤੇ ਜਗ੍ਹਾ ਹੈਗੀ ਆ ਜੀ ਜਿਹੜੀ ਆਪਾਂ ਅੱਜ ਦੀ ਰਾਤ ਕੱਟ ਰਹੇ ਆਂਗੇ, ਬਰੇਲੀ ਦੇ ਵਿੱਚ ਗੁਰਦੁਆਰਾ ਸਾਹਿਬ ਹੈਗਾ ਦੁੱਖ ਨਿਵਾਰਨ ਸਾਹਿਬ। ਤੇ ਇਧਰਲੇ ਪਾਸੇ ਜੀ ਉਹ ਕਮਰਾ ਗਾ ਜਿਹੜਾ ਬਾਬਿਆਂ ਨੇ ਆਪਾਂ ਨੂੰ ਅੱਜ ਦੀ ਰਾਤ ਕੱਟਣ ਵਾਸਤੇ ਦਿੱਤਾ ਹੋਇਆ ਗਾ। ਤੇ ਨਿਸ਼ੂ ਬਾਈ ਤਾਂ ਸੌਂ ਗਿਆ ਤੇ ਹਰਪਾਲ ਦੀ ਸ਼ਾਇਰੀ ਸੁਣ ਕੇ ਜੀ ਅੱਜ ਦੀ ਵੀਡੀਓ ਜਿਹੜੀ ਆਪਾਂ ਸਮਾਪਤੀ ਵੱਲ ਵਧਾਵਾਂਗੇ।
ਹਾਂਜੀ ਹਰਪਾਲ ਜੀ।
ਕਲਮ ਚੱਕੀ ਅੱਜ ਬਈ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ ਹਾਂ, ਕਲਮ ਆ ਦੇਖੋ, ਕਲਮ ਰੱਖੀ ਬੈਠਾ ਪੂਰੀ ਆੜਤੀ ਵਾਂਗੂ।
ਪੂਰੀ ਰੱਖੀ ਬੈਠਾ।
ਕੱਲ੍ਹ ਲਈ ਮਾਫੀ, ਕੱਲ੍ਹ ਮੈਂ ਥੋੜ੍ਹਾ ਜਲਦੀ ਸੌਂ ਗਿਆ ਸੀਗਾ ਤੇ ਆਪਾਂ ਅੱਜ ਸੁਣਾ ਦਿੰਦੇ ਹਾਂ ਸ਼ਾਇਰੀ। ਇੱਕ ਇੱਕ ਡਿੱਗੀ ਬੂੰਦ ਪਸੀਨੇ ਦੀ ਤਕਦੀਰ ਵਾਲੀ ਲੈਣ ਨੂੰ ਚੰਡਦੀ ਆ। ਬਾਕੀ ਇੰਨੀ ਸੌਖੀ ਤਰੱਕੀ ਨਹੀਂ ਮਿਲਦੀ ਬਾਈ, ਤਰੱਕੀ ਬਹੁਤ ਮਿਹਨਤ ਮੰਗਦੀ ਆ। ਕਿਸੇ ਦੀ ਮਿਹਨਤ ਕਿੱਦਾਂ ਦੀ ਹੈ ਤੇ ਕੋਈ ਮਿਹਨਤ ਕਿੱਦਾਂ ਦੀ ਹੀ ਕਰਦਾ ਏ। ਕੋਈ ਖਾਂਦਾ ਬਹਿ ਕੇ ਹੋਟਲਾਂ ਦੇ ਵਿੱਚ ਤੇ ਕਈਆਂ ਦਾ ਸ਼ਾਮ ਨੂੰ ਪਾਣੀ ਪੀ ਕੇ ਹੀ ਸਰਦਾ ਏ। ਇੱਕ ਮਾਲੀ ਮਿਹਨਤ ਕਰਦਾ, ਬੂਟਾ ਲਾਉਂਦਾ ਤੇ ਉਹਨੂੰ ਪਾਣੀ ਦਿੰਦਾ ਏ, ਉਹ ਵੀ ਤਾਂ ਕਦੇ ਨਾ ਕਦੇ ਖਿਲਦਾ ਏ। ਬਈ ਮੇਰਾ ਕਹਿਣਾ ਤਾਂ ਆਹੀ ਹੋਊਗਾ ਕਿ ਡਟ ਕੇ ਮਿਹਨਤ ਕਰੀ ਚੱਲੋ, ਮਿਹਨਤ ਦਾ ਫਲ ਜ਼ਰੂਰ ਮਿਲਦਾ ਏ, ਮਿਹਨਤ ਦਾ ਫਲ ਜ਼ਰੂਰ ਮਿਲਦਾ ਏ।
ਬਾਕੀ ਹਰਪਾਲ ਬਾਈ ਸੋਲਾਂ ਆਨੇ ਗੱਲ ਜਿਹੜੀ ਤੇਰੀ ਸੱਚੀ ਆ, ਮਿਹਨਤ ਦਾ ਫਲ ਲੇਟ ਜ਼ਰੂਰ ਹੋ ਸਕਦਾ ਪਰ ਜ਼ਰੂਰ ਮਿਲਦਾ ਗਾ।
ਵਾਹ ਜੀ ਵਾਹ,
ਮਿਲਦਾ।
ਸਹੀ ਗੱਲ ਹੈ।
ਹਾਂਜੀ ਤੇ ਹਾਂਜੀ ਬਾਈ।
ਜਿਹੜੀ ਹਰਪਾਲ ਬਾਈ ਨੇ ਸ਼ਾਇਰੀ ਕਹੀ ਹੈ, ਲਾਜਵਾਬ। ਉਹਦੇ ਵਾਸਤੇ ਕੋਈ ਸ਼ਬਦ ਹੀ ਨਹੀਂ ਬਚੇ ਆਪਣੇ ਕੋਲ, ਤਾਂ ਸ਼ਬਦ ਹੀ ਖਤਮ ਹੋ ਚੁੱਕੇ ਹੈ।
ਠੀਕ ਹੈ ਜੀ,
ਕਿਉਂਕਿ ਮਿਹਨਤ ਕਰਦੇ ਰਹੋ, ਇੱਕ ਨਾ ਇੱਕ ਦਿਨ ਤਾਂ ਰੱਬ ਜ਼ਰੂਰ ਸੁਣਦਾ ਹੈ, ਜਿਹੜੀ ਫਲ ਹੈ ਆਪਦੇ ਝੋਲੀ ਪਾਉਂਦਾ ਤੇ ਉਹ ਸੰਗਤਾਂ ਵੱਲੋਂ ਪਿਆਰ ਮਿਲੀ ਜਾਂਦਾ, ਸਾਡੇ ਝੋਲੀ ਪਈ ਜਾਂਦਾ। ਮੈਂ ਤਾਂ ਇਹ ਕਹਿਣਾ ਚਾਹੂੰਗਾ।
ਠੀਕ ਹੈ ਜੀ, ਠੀਕ ਹੈ। ਤੇ ਅੱਜ ਜਿਹੜੀ ਆਪਾਂ ਗੱਲਬਾਤ ਸੰਦੀਪ ਦੀ ਹੋਰ ਕਰਨੀ ਸੀ, ਪਾਰਟੀ ਜਿਹੜੀ ਡਬਲ ਹੋ ਜਾਂਦੀ ਤੇ ਥੋੜ੍ਹੀ ਜਿਹੀ ਬਸ ਉੱਨੀ ਇੱਕੀ ਜਿਹੀ ਹੋ ਗਈ, ਕੱਲ੍ਹ ਨੂੰ ਪੱਕੀ ਹੈ।
ਹਾਂਜੀ,
ਤੇ ਨਿਸ਼ੂ ਬਾਈ ਆ ਸੌਂ ਗਿਆ, ਥੱਕਿਆ ਹੋਇਆ ਗਾ।
ਤੇ ਉਹ ਤੁਹਾਡੇ ਨਾਲ ਗੱਲ ਸ਼ੇਅਰ ਕਰਾਂਗੇ ਆਪਾਂ।
ਹਾਂ, ਕੱਲ੍ਹ ਨੂੰ ਕਰਾਂਗੇ, ਕੱਲ੍ਹ ਨੂੰ।
ਹਾਂਜੀ।
ਹਾਂਜੀ, ਤੇ ਅੱਜ ਦੀ ਵੀਡੀਓ ਜਿਹੜੀ ਆਪਣੀ ਬਾਈ ਸਮਾਪਤੀ ਵੱਲ ਵਧਦੀ ਹੈ। ਆਪਾਂ ਇਸ ਟਾਈਮ ਹੈਗੇ ਆ ਬਰੇਲੀ ਦੇ ਬਰੇਲੀ ਸ਼ਹਿਰ ਦੇ ਵਿੱਚ, ਤੇ ਅੱਗੇ ਜਿਹੜਾ ਆਪਣਾ ਬਾਈ ਜਾਣਾਗਾ ਆਪਾਂ ਨਾ ਮਥੁਰਾ Vrindavan ਕਣੀ ਜਾਵਾਂਗੇ। ਹੁਣ ਆਪਾਂ ਦੋ ਤਿੰਨ ਦਿਨਾਂ ਦੇ ਵਿੱਚ ਪਹੁੰਚ ਜਾਂਗੇ। ਉੱਥੇ ਜਿਹੜੇ ਬਹੁਤ ਇਤਿਹਾਸਿਕ ਮੰਦਰ ਹੈਗੇ ਤੇ ਹੋਰ ਵੀ ਜਿਹੜੀਆਂ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ, ਬਹੁਤ ਸਾਰੀਆਂ ਥਾਵਾਂ ਹੈਗੀਆਂ ਦੇਖਣ ਵਾਲੀਆਂ ਉੱਥੋਂ ਦੇ, ਹਨਾ, ਬਹੁਤ ਕੁਝ ਦੇਖਣ ਵਾਲਾ ਗਾ। ਤੇ ਆਪਾਂ ਉੱਥੇ ਜਲਦੀ ਪਹੁੰਚ ਕੇ ਤੁਹਾਨੂੰ ਸਾਰਾ ਕੁਝ ਉਹ ਦਿਖਾਵਾਂਗੇ ਆਪਣੀ ਵੀਡੀਓ ਦੇ ਵਿੱਚ ਜੀ। ਤੇ ਵੀਡੀਓ ਨਾਲ ਤੁਸੀਂ ਬਣੇ ਰਿਹਾ ਕਰੋ, ਬਸ ਇੱਕ ਦੋ ਦਿਨਾਂ 'ਚ ਹੀ ਆਪਾਂ ਜਿਹੜਾ ਉੱਥੇ ਪਹੁੰਚ ਜਾਂਗੇ। ਤੇ ਬਾਕੀ ਜੀ ਧੰਨਵਾਦ ਸਾਰਿਆਂ ਦਾ। ਇੱਕ ਦੋ ਨਾਮ ਲੈਣੇ ਸੀਗੇ ਤੇ ਨਾਮ ਤਾਂ ਵੈਸੇ ਜੀ ਕਰਦਾ ਸਾਰੇ ਇਕੱਲੇ ਇਕੱਲੇ ਦਾ ਹੀ ਨਾਮ ਲੱਗੇ, ਪਰ ਹਨਾ ਤੁਹਾਨੂੰ ਪਤਾ ਇਹ ਵੀਡੀਓ ਆਪਣੀ ਫਿਰ ਹੋਰ ਪਾਸੇ ਵਗ ਜਾਂਦੀ ਹੈਗੀ। ਤੇ ਆਪਣਾ ਬਾਈ ਇਸ਼ੂ ਬਾਈ ਹੈਗਾ ਜਿਹੜਾ ਐਨ ਜੀ ਓ ਚਲਾਉਂਦੇ ਹੈਗੇ, ਹਨਾ, ਤੇ ਉਹਨਾਂ ਬਾਈਆਂ ਦਾ ਭਰਾਵਾਂ ਦਾ ਰੋਜ਼ ਹੀ ਫੋਨ ਆਉਂਦਾ ਗਾ, ਕਿਸੇ ਵੀ ਚੀਜ਼ ਦੀ ਲੋੜ ਹੋਵੇ ਹਨਾ, ਤੇ ਬੜੀ ਸਪੋਰਟ ਕਰਦੇ ਹੈਗੇ ਭਰਾਵਾ ਵੀ ਕਹਿੰਦੇ ਜਿੱਥੇ ਵੀ ਤੁਸੀਂ ਹੋ ਸਾਨੂੰ ਆਪਦਾ ਭਰਾ ਸਮਝ ਕੇ ਫੋਨ ਲਾਇਓ, ਹਰੇਕ ਚੀਜ਼ ਤੁਹਾਡੇ ਤੱਕ ਪਹੁੰਚਦੀ ਕਰਾਂਗੇ। ਤੇ ਉਹਨਾਂ ਦਾ ਵੀ ਬੜਾ ਧੰਨਵਾਦ ਜੀ। ਤੇ ਜਿਹੜੇ ਵਿਦੇਸ਼ਾਂ 'ਚ ਭਰਾ ਬੈਠੇ ਹੈਗੇ ਜੀ, ਉਹਨਾਂ ਦਾ ਤਾਂ ਕੋਈ ਉਹੀ ਨਹੀਂ ਗਾ ਨਾ, ਤੇ ਉਹ ਤਾਂ ਬੜੀ ਹੈਲਪ ਕਰਦੇ ਆ ਸਾਡੇ ਇੱਕ ਇੱਕ ਕਦਮ 'ਤੇ ਹੈ ਨਾ, ਸਾਡੇ ਬਾਈ ਹੈਲਪ ਕਰਦੇ ਆ ਬਹੁਤ, ਅਸੀਂ ਦੇਣਦਾਰ ਆ ਉਹਨਾਂ ਦੇ। ਨਹੀਂ ਸਾਡਾ ਇੰਡੀਆ ਟੂਰ ਤਾਂ ਮੈਂ ਕਹਿਣਾ ਹੁਣ ਤੱਕ ਅਸੀਂ ਹੋ ਸਕਦਾ ਘਰੇ ਬਾਗੇ ਹੁੰਦੇ ਜੇ ਸਾਨੂੰ ਇੰਨੀ ਸਪੋਰਟ ਨਾ ਮਿਲਦੀ ਸੰਗਤਾਂ ਦੀ, ਸਾਰਿਆਂ ਦੀ, ਇੱਧਰਲਿਆਂ ਦੀ ਵੀ ਅਤੇ ਉੱਧਰਲਿਆਂ ਦੀ ਵੀ। ਤੇ ਧੰਨਵਾਦ ਜੀ ਸਾਰਿਆਂ ਦਾ, ਸ਼ੁਕਰੀਆ, ਮਿਹਰਬਾਨੀ ਜੀ। ਮਿਲਦੇ ਆ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਵਿੱਚ।